ਆਸਾਨਵਾ ਸ਼ੁਰੂ ਹੋਣ ਤੋਂ ਪਹਿਲਾਂ ਸਾਡੀ ਹਰ ਵਾਰ ਜਿਹੜੀ ਪਲਾਨਿੰਗ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ ਰੁੱਖਤ ਲਗਾਉਣ ਦੇ ਲਈ ਤੇ ਰੁੱਖਤ ਲਗਾਉਣ ਦੇ ਨਾਲ ਨਾਲ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਜਿਹੜਾ ਬਰਸਾਤ ਦਾ ਪਾਣੀ ਹੈ ਉਹਨੂੰ ਸਟੋਰ ਕਰਕੇ ਧਰਤੀ ਹੇਠਲੇ ਪਾਣੀ ਦਾ ਪੱਧਰ ਸੁਧਾਰਨ ਦੇ ਲਈ ਅਪਰਾਲੇ ਕਰਨ ਦੀ ਪਲਾਨਿੰਗ ਵੀ ਬਰਸਾਤ ਦੇ ਮੌਸਮ ਤੋਂ ਪਹਿਲਾਂ ਕਰਨੀ ਜ਼ਰੂਰੀ ਹੈ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਰੇਨ ਵਾਟਰ ਹਾਰਵੈਸਟਿੰਗ ਦੇ ਲਈ ਕਿ ਅਸੀਂ ਧਰਤੀ ਹੇਠਲੇ ਪਾਣੀ ਨੂੰ ਰੀਚਾਰਜ ਕਰੀਏ ਬਰਸਾਤ ਦੇ ਪਾਣੀ ਦੇ ਨਾਲ ਖਾਸ ਤੌਰ ਤੇ ਮੇਰੀ ਬੇਨਤੀ ਹੈ ਉਹਨਾਂ ਸੰਸਥਾਵਾਂ ਨੂੰ ਜਿਨ੍ਹਾਂ ਕੋਲ ਸਰੋਤਾਂ ਹੈਗੇ ਨੇ ਜਿਨ੍ਹਾਂ ਕੋਲ ਫੰਡ ਹੈਗੇ ਨੇ ਜਿਹਦੇ ਵਿੱਚ ਚਾਹੇ ਮੈਰਿਜ ਪੈਲਸ ਆਗੇ ਚਾਹੇ ਕੋਟਲ ਆਗੇ ਚਾਹੇ ਗੈਰ ਸਰਕਾਰੀ ਸਕੂਲ ਆਗੇ ਚਾਹੇ ਇਦਾਂ ਦੇ ਹੋਰ ਜਿੰਨੇ ਵੀ ادارے ਆ ਜਿਨ੍ਹਾਂ ਦੇ ਕੋਲ ਕੋਈ ਫੰਡਾਂ ਅਧਿਕਾਰ ਜਿਹੜੀ ਇਹਨਾਂ ਕੰਮਾਂ ਲਈ ਨਹੀਂ ਹੈ ਜਿੰਨਾ ਜਿੰਨੇ ਪੰਡ ਦੀ ਲੋੜ ਇਹਨਾਂ ਕੰਮਾਂ ਦੇ ਲਈ ਹੈ ਰੇਨ ਵਾਟਰ ਹਾਰਵੈਸਟਿੰਗ ਦੇ ਲਈ ਜਿਹੜੇ ਇਹਦੇ ਲਈ ਖਰਚ ਕਰ ਸਕਦੇ ਨੇ ਉਹਦੇ ਚ ਪ੍ਰਾਈਵੇਟ ਹਸਪੀਟਲ ਵੀ ਇਹਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਸਰਕਾਰ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਉਹ ਆਪਣੀਆਂ ਸਸਤਾਵਾਂ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਦੇ ਜੋ ਸਿਸਟਮ ਨੇ ਉਹ ਜੇ ਲਗਵਾ ਲੈਣ ਤਾਂ ਇਹ ਵੀ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਹੋਏਗਾ ਜਿਵੇਂ ਅੱਜ ਅਸੀਂ ਗਰਮੀਆਂ ਦੇ ਵਿੱਚ ਸ਼ਬੀਲ ਲਾਮੇ ਆ ਤੇ ਇਹ ਵੀ ਉਸੇ ਦਿਸ਼ਾ ਦੇ ਵਿੱਚ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਹੋਏਗਾ ਕਿਉਂਕਿ ਅੱਜ ਜਦ ਧਰਤੀ ਹੀਟ ਲਾ ਪਾਣੀ ਥੱਲੇ ਜਾ ਰਿਹਾ ਤੁਹਾਨੂੰ ਸਭ ਨੂੰ ਪਤਾ ਕਿ ਕਿੰਨੀ ਵੱਡੀ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ ਦੀ ਤੇ ਬਣ ਰਹੀ ਹੈ ਪਰ ਜਿਸ ਤਰ੍ਹਾਂ ਦੇ ਉਪਰਾਲੇ ਸਾਡੇ ਵੱਲੋਂ ਕੀਤੇ ਜਾਣੇ ਬਣਦੇ ਆ ਪਾਣੀ ਨੂੰ ਬਚਾਉਣ ਦੇ ਲਈ ਉਹ ਨਹੀਂ ਕੀਤੇ ਜਾਂਦੇ ਥਿਉਰੈਟਿਕਲੀ ਅਸੀਂ ਵੀਡੀਓਜ਼ ਦੇ ਵਿੱਚ ਸੋਸ਼ਲ ਮੀਡੀਆ ਪੋਸਟਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਜਾਂ ਹੋਰ ਪਲੇਟਫਾਰਮ ਤੇ ਪਾਪਾ ਸਾਰੇ ਗੱਲ ਜ਼ਰੂਰ ਕਰਦੇ ਆ ਪਰ ਇਸ ਗੱਲ ਨੂੰ ਅਮਲੀ ਜਾਮਾ ਜਿਹੜਾ ਪ੍ਰੈਕਟੀਕਲੀ ਅਸੀਂ ਉਹ ਹਲੇ ਕਰਨਾ ਸ਼ੁਰੂ ਨਹੀਂ ਕੀਤਾ ਜਦ ਕਿ ਬਹੁਤ ਜ਼ਿਆਦਾ ਬਜਟ ਦੀ ਲੋੜ ਨਹੀਂ ਹੈ ਬਹੁਤ ਜ਼ਿਆਦਾ ਪੈਸੇ ਦੀ ਲੋੜ ਨਹੀਂ ਹੈ ਮੇਰੇ ਮੈਨੂੰ ਲੱਗਦਾ ਕਿ ਜਿਹੜਾ 500 ਸਕਰ ਮੀਟਰ ਦਾ ਜਿਹਦਾ ਕੋਈ ਘਰ ਹੈ ਜਾਂ ਜਿੰਦੀ ਕੋਈ ਬਿਲਡਿੰਗ ਹੈ ਜੇਕਰ ਉਹਨੇ ਰੇਨ ਵਾਟਰ ਹਰਵੈਸਟਿੰਗ ਕਰਨੀ ਹੋਵੇ ਆਪਣਾ ਜੋ ਬਰਸਾਦ ਵਾਲਾ ਪਾਣੀ ਹੈ ਉਹਨੂੰ ਧਰਤੀ ਦੇ ਵਿੱਚ ਪਾਣਾ ਹੋਵੇ ਸੈਂਟੀਫਿਕ ਤਰੀਕੇ ਦੇ ਨਾਲ ਤਾਂ ਮਹਿਜ 50 ਹਜ਼ਾਰ ਦਾ ਜਿੰਨਾ ਖਰਚ ਹੈ ਉਹ ਪਾਏਗਾ ਸੋ ਇਸ ਕਰਕੇ ਇਹਨਾਂ ਬਰਸਾਤਾਂ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੀਆਂ ਵੱਡੀਆਂ ਕੂਟੀਆਂ ਨੇ ਜਿਹਦੀ 521 ਦੀ ਕੋਠੀ ਹੈ ਜਾਂ 421 ਦੀ ਕੋਠੀ ਹੈ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਜਿਨ੍ਹਾਂ ਦੇ ਹਸਪੀਟਲ ਨੇ ਜਿਨ੍ਹਾਂ ਦੇ ਮੈਂ ਪ੍ਰਾਈਵੇਟ ਸਕੂਲ ਵਾਲੇ ਨੂੰ ਵੀ ਬੇਨਤੀ ਕਰਦਾ ਤੇ ਮੈਰਿਜ ਪੈਲਸਾ ਨੂੰ ਵੀ ਬੇਨਤੀ ਕਰਦਾ ਹੋਟਲ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਹੋਰ ਏਦਾਂ ਦੀਆਂ ਜਿੰਨੀਆਂ ਵੀ ਸਸਤਾਵਾਂ ਨੇ ਜਿਹੜੇ ਫੰਡ ਖਰਚ ਕਰ ਸਕਦੇ ਨੇ ਜਿੰਨਾ ਕੁ 20000 30000 50000 ਜਾਂ 1 ਲੱਖ ਰੁਪਏ ਤੱਕ ਉਹ ਫੰਡ ਖਰਚ ਕਰ ਸਕਦੇ ਆ ਤਰਤੀ ਹੇਠਲੇ ਪਾਣੀ ਨੂੰ ਸਾਂਭਣ ਦੇ ਲਈ ਜੋ ਬਰਸਾਤ ਪ੍ਰਸਾਦ ਦਾ ਪਾਣੀ ਹੈ ਉਹਦੇ ਨਾਲ ਪਾਣੀ ਦਾ ਪੱਧਰ ਮੇਨਟੇਨ ਕਰਨ ਦੇ ਲਈ ਸੋ ਉਹਨਾਂ ਨੂੰ ਇਹ ਜ਼ਰੂਰ ਕਰਨਾ ਚਾਹੀਦਾ ਸਭ ਨੂੰ ਪਰਾਰવાર ਅਪੀਲ ਕਰਦਾ ਬੇਨਤੀ ਕਰਦਾ ਕਿ ਆ ਜਿਹੜਾ 10 ਦਿਨ ਦਾ ਸਮਾਂ ਬਚਿਆ ਇਹਦੇ ਵਿੱਚ ਅਸੀਂ ਇਹ ਕਰ ਸਕਦੇ ਹਾਂ ਵੈਸੇ ਤਾਂ ਕਾਨੂੰਨ ਦੇ ਮੁਤਾਬਕ ਵੀ ਸਾਡਾ ਕਰਨਾ ਬਣਦਾ ਜਦੋਂ ਇਹ ਕਮਰਸ਼ੀਅਲ ਬਿਲਡਿੰਗਾਂ ਪਾਸ ਹੁੰਦੀਆਂ ਨੇ ਪਲਾਨਿੰਗ ਜਿਹੜਾ ਡਿਸਟ੍ਰਿਕਟ Town ਪਲਾਨਰ ਦੇ ਕੋਲ ਉੱਥੇ ਵੀ ਅੰਡਰਟੇਕਿੰਗ ਲਈ ਜਾਂਦੀ ਹੈ ਕਿ ਅਸੀਂ ਰੇਨ ਵਾਟਰ ਹਰਵੈਸਟਿੰਗ ਜੋ ਹੈ ਉਹ ਕਰਾਂਗੇ ਪਰ ਸਭ ਜੀ ਜਿਹੜੀ ਕਾਨੂੰਨ ਨਾਲ ਨਹੀਂ ਹੋ ਸਕਦੀ ਸੋ ਕਾਨੂੰਨ ਤੋਂ ਉੱਪਰ ਉੱਠ ਕੇ ਮੈਂ ਤੁਹਾਨੂੰ ਸਭ ਨੂੰ ਇੱਕ ਨੈਤਿਕ ਤੌਰ ਤੇ ਸਮਾਜਿਕ ਤੌਰ ਤੇ ਬੇਨਤੀ ਕਰਦਾ ਕਿ ਕੋਈ ਬਹੁਤ ਵੱਡਾ ਟਾਸਕ ਨਹੀਂ ਹੈ ਜੇਕਰ ਆਪਾਂ ਕਰਨਾ ਚਾਹੀਏ ਤਾਂ ਸਾਰੇ ਕਰ ਸਕਦੇ ਹਾਂ ਔਰ ਅੱਜ ਦੇ ਸਮੇਂ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਰਨਾ ਸੋ ਚਾਹੇ ਵੱਡੀਆਂ ਗੁੱਟੀਆਂ ਵਾਲੇ ਨੇ 400 ਕੁ ਰੁਪਏ ਚਾਹੇ ਸਕੂਲਾਂ ਵਾਲੇ ਨੇ ਚਾਹੇ ਹਸਪੀਟਲ ਦੇ ਮਾਲਕ ਨੇ ਚਾਹੇ ਮੈਰਿਜ ਪੈਰਸਿਸ ਦੇ ਮਾਲਕ ਨੇ ਚਾਹੇ ਹੋਟਲਰ ਦੇ ਮਾਲਕ ਨੇ ਜਾਂ ਇਦਾਂ ਦੀਆਂ ਹੋਰ ਦੁਨੀਆ ਦੀਆਂ ਵੀ ਸਸਤਾਵਾਂ ਉਹ ਸਭ ਦੇ ਮਾਲਕ ਜਿਹੜਾ ਪਰ ਆਉਣ ਵਾਲਾ ਇੱਕ ਹਫਤਾ ਹੈ ਜਾਂ 10 ਦਿਨ ਹੈ ਇਹਦੇ ਵਿੱਚ ਆਪਣੀਆਂ ਆਪਣੀਆਂ ਸਸਤਾਵਾਂ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਦੀ ਸਿਸਟਮ ਜ਼ਰੂਰ ਲਗਵਾਉਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਸਰਕਾਰੀ ਸਸਤਾਵਾਂ ਦੇ ਵਿੱਚ ਵੀ ਵੱਧ ਤੋਂ ਵੱਧ ਰੇਨ ਵਾਟਰ ਹਾਰਵੈਸਟਿੰਗ ਦੀ ਸਿਸਟਮ ਜਿਹੜਾ ਉਹ ਲਗਾਈਏ ਤੇ ਇਹ ਲਗਾਉਣ ਦੇ ਲਈ ਜੇਕਰ ਕਿਸੇ ਵੀ ਗੈਰ ਸਰਕਾਰੀ ਸਸਤਾ ਨੂੰ ਵੀ ਕਾਲਜ ਨੂੰ ਸਕੂਲ ਨੂੰ ਹਸਪੀਟਲ ਨੂੰ ਹੋਟਲ ਨੂੰ ਪੈਲੈਸ ਨੂੰ ਤੇ ਭਈ ਟੈਕਨੀਕਲ ਮਦਦ ਦੀ ਲੋੜ ਹੈ ਨਾ ਤਾਂ ਜਿਹੜਾ ਸਾਡਾ ਸਬੰਧਤ ਡਿਪਾਰਟਮੈਂਟ ਹੈ ਤੁਸੀਂ ਸਾਨੂੰ ਹੁਕਮ ਕਰਿਓ ਉਹ ਤੁਹਾਨੂੰ ਟੈਕਨੀਕਲ ਮਦਦ ਦੇਣ ਦੇ ਲਈ ਪ੍ਰੋਜੈਕਟ ਬਣਾਉਣ ਦੇ ਲਈ ਸਹੀ ਤਰੀਕੇ ਨਾਲ ਉਹਨੂੰ ਸਿਰੇ ਚੜਾਣ ਦੇ ਲਈ ਸਬੰਧਤ ਜੋ ਡਿਪਾਰਟਮੈਂਟ ਨੇ ਉਹ ਤੁਹਾਡੀ ਹਰ ਤਰ੍ਹਾਂ ਦੇ ਨਾਲ ਮਦਦ ਕਰਨਗੇ ਜਿੰਨਾ ਕ ਵੀ ਇਹੇ ਵਿਸ਼ਾ ਹੈ ਉਨੀ ਗੰਭੀਰਤਾ ਦੇ ਨਾਲ ਇਹਨੂੰ ਲੈਣ ਦੀ ਲੋੜ ਹੈ ਆਪਾਂ ਵੀ ਕਿਸੇ ਗੰਭੀਰਤਾ ਦੇ ਨਾਲ ਗੱਲ ਕਰਦੇ ਆ ਪਰ ਹਲੇ ਗੰਭੀਰਤਾ ਦੇ ਨਾਲ ਅਸੀਂ ਲਾਗੂ ਨਹੀਂ ਕਰਦੇ ਸੋ ਆਓ ਅਸੀਂ ਗੰਭੀਰਤਾ ਦੇ ਨਾਲ ਇਸ ਚੀਜ਼ ਨੂੰ ਲਾਗੂ ਕਰੀਏ ਤੇ ਧਰਤੀ ਹੇਠਲੇ ਪਾਣੀ ਦਾ ਪੱਧਰ ਠੀਕ ਰੱਖਣ ਲਈ ਵੱਧ ਤੋਂ ਵੱਧ ਜੋ ਉਪਲਬਧ ਜਿਹੜਾ ਬਰਸਾਤੀ ਪਾਣੀ ਆ ਨੂੰ ਸਟੋਰ ਕਰਕੇ ਇਸ ਕੰਮ ਦੇ ਲਈ ਆਪਾਂ ਵਰਤੀਏ ਤੁਹਾਡਾ ਜੇਕਰ ਇਹਨਾਂ ਸੰਸਥਾਵਾਂ ਦੇ ਵਿੱਚ ਇਹ ਪ੍ਰੋਜੈਕਟ ਲਾਗੂ ਹੋਣਗੇ ਤਾਂ ਸਕੂਲਾਂ ਦੇ ਵਿੱਚ ਦੇਖ ਕੇ ਬੱਚੇ ਵੀ ਅੱਗੇ ਫਰੀਆਣ ਵਾਲੀ ਜਨਰੇਸ਼ਨ ਆ ਉਹ ਇਸ ਪ੍ਰੋਜੈਕਟ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਕਰੇਗੀ ਇਸੇ ਤਰ੍ਹਾਂ ਜੇ ਡਾਕਟਰ ਇੱਕ ਐਗਜ਼ਾਮਪਲ ਸੈਟਲ ਕਰਨਗੇ ਹਸਪਤਾਲਾਂ ਦੇ ਵਿੱਚ ਜਾਂ ਮੈਡੀਕਲ ਪ੍ਰੈਕਟਿਸ ਦੇ ਵਿੱਚ ਹੋਟਲ ਹੋਟਲ ਆਉਨਰਸ ਇੱਕ ਐਗਜ਼ਾਮਪਲ ਸੈੱਟ ਕਰਨਗੇ ਤਾਂ ਤੁਹਾਨੂੰ ਸਭ ਨੂੰ ਦੇਖ ਕੇ ਹੋਰ ਜਿਹੜੇ ਬਹੁਤ ਸਾਰੇ ਸਮਾਜ ਦੇ ਲੋਕ ਹੈ ਉਹ ਇਸ ਪੋਸੀਬਲ ਲੱਗਣਗੇ ਮੈਂ ਉਮੀਦ ਕਰਾਂਗਾ ਕਿ ਤੁਸੀਂ ਵਕਤਬੰਦ ਗਿਣਤੀ ਦੇ ਵਿੱਚ ਆਪਣੇ ਅਦਾਰਿਆਂ ਦੇ ਵਿੱਚ ਇਹ ਪ੍ਰੋਜੈਕਟ ਜਿਹੜੇ ਬਣਾਓਗੇ ਤੇ ਨਾਲ ਹੀ ਜਿਹੜੇ ਵੀ ਅਦਾਰੇ ਇਹ ਪ੍ਰੋਜੈਕਟ ਆਪਣੇ ਰੇਨ ਵਾਟਰ ਹਾਰਵੈਸਟਿੰਗ ਦੇ ਪ੍ਰੋਜੈਕਟ ਆਪਣੇ ਆਪਣੇ ਅਦਾਰਿਆਂ ਦੇ ਵਿੱਚ ਬਣਾਉਣਗੇ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਅਸੀਂ ਇਕੱਠੇ ਹੋ ਕੇ ਇਸ ਇਸ ਨੇਕ ਕੰਮ ਦੇ ਲਈ ਉਹਨਾਂ ਦਾ ਮਾਨ ਸਨਮਾਨ ਵੀ ਕਰਾਂਗੇ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ ਐਡੀ ਵੱਡੀ ਇਸ ਚੀਜ਼ ਦੀ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਉਹਨਾਂ ਦਾ ਸਨਮਾਨ ਵੀ ਜੋਰ ਕੀਤਾ ਜਾਊਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ